ਫਰਵਰੀ ਨੂੰ ਹੈ ਨਾ, ਤੇ ਦੋ ਫਰਵਰੀ ਨੂੰ ਤੁਸੀਂ ਪਤੰਗ ਸਾਰੇ ਉਡਾਉਂਗੇ। ਤੁਸੀਂ ਵੀ ਸੁਣ ਲਓ, ਜਿਹੜੇ ਬੱਚਿਆਂ ਦੇ ਮਾਂ-ਬਾਪ ਹੈ, ਇਹਨਾਂ ਵਾਸਤੇ ਹਦਾਇਤਾਂ ਹੈ, ਠੀਕ ਹੈ, ਵੀ ਦੋ ਫਰਵਰੀ ਨੂੰ ਜਿਹੜਾ ਬਸੰਤ ਪੰਚਮੀ ਦਾ ਤਿਉਹਾਰ ਆ ਰਿਹਾ ਹੈ, ਇਹਦੇ ਵਿੱਚ ਤੁਸੀਂ ਕਿਸੇ ਵੀ ਆਪਦੇ ਬੱਚੇ ਨੂੰ ਚਾਈਨਾ ਡੋਰ ਨਾਲ ਪਤੰਗ ਨਹੀਂ ਉਡਾਉਣ ਦੇਣਾ। ਜੇਕਰ ਕਿਸੇ ਦੇ ਬੱਚੇ ਕੋਲੋਂ ਚਾਈਨਾ ਡੋਰ ਨਾਲ ਪਤੰਗ ਉਡਾਉਂਦਾ ਕੋਈ ਬੱਚਾ ਫੜਿਆ ਗਿਆ, ਤਾਂ ਉਹਦੇ ਮਾਂ-ਬਾਪ ਤੇ ਕਾਰਵਾਈ ਹੋਊਗੀ, ਬੱਚੇ ਦੇ ਮਾਂ-ਬਾਪ ਤੇ। ਤੇ ਜਿੱਥੋਂ ਉਹ ਡੋਰ ਲਿਆਂਦੀ ਹੋਊਗੀ, ਜਿਹਨੇ ਉਹ ਅੱਗੇ ਵੇਚੀ ਹੋਊਗੀ, ਉਹਦੇ ਤੇ ਤਾਂ ਹੋਊਗੀ ਹੋਊਗੀ ਕਾਰਵਾਈ, ਪਰ ਬੱਚੇ ਦੇ ਮਾਂ-ਬਾਪ ਤੇ ਵੀ ਕਾਰਵਾਈ ਹੋਊਗੀ। ਧਿਆਨ ਰੱਖਿਓ ਇਸ ਚੀਜ਼ ਦਾ, ਠੀਕ ਹੈ। ਬਾਕੀ ਆਪਣੇ ਆਸੇ-ਪਾਸੇ ਸਾਰੇ ਆਲੇ ਦੁਆਲੇ ਸਾਰੇ ਲੋਕਾਂ ਨੂੰ ਇਹ ਗੱਲ ਦੱਸਦੇ ਰਹੋ। ਤੇ ਤੁਹਾਨੂੰ ਪਤਾ ਹੀ ਹੈ ਵੀ ਇਹਦੇ ਨਾਲ ਕਿੰਨਾ ਨੁਕਸਾਨ ਹੋ ਚੁੱਕਿਆ ਹੁਣ ਤੱਕ ਚਾ- ਚਾ- ਚਾਈਨਾ ਡੋਰ ਨਾਲ, ਤੇ ਆਪਾਂ ਇਹਦਾ ਨੁਕਸਾਨ ਨਹੀਂ ਹੋਣ ਦੇਣਾ, ਆਪਾਂ ਆਪ ਹੀ ਸਿਆਣੇ ਬਣ ਜਾਈਏ।